ਅਸੀਂ ਅਕਸਰ ਹੀ ਸੁਣਦੇ ਹਾਂ ਕਿ ਗੁਰੂ ਘਰ ਦੇ ਨਾਲ ਮੱਥਾ ਲਾਉਣੇ ਵਾਲੇ ਨੂੰ ਲੋਕ ਪਰਲੋਕ ਵਿੱਚ ਕਿਤੇ ਵੀ ਢੋਈ ਨਹੀਂ ਮਿਲਦੀ। ਜਿਸ ਨੇ ਵੀ ਗੁਰੂ ਘਰ ਚੜ੍ਹਾਈ ਕੀਤੀ, ਉਸ ਨੂੰ ਖਾਲਸਾ ਰਵਾਇਤਾਂ ਦੇ ਅਨੁਸਾਰ ਸਜ਼ਾ ਜ਼ਰੂਰ ਮਿਲੀ ਹੈ। ਭਾਵੇਂ ਕਿ ਸਮੇਂ ਦਾ ਹੇਰ ਫੇਰ ਹੋ ਸਕਦਾ ਹੈ, ਪਰ ਜਿਸ ਨੇ ਵੀ ਗੁਰੂ ਘਰ ਚੜ੍ਹਾਈ ਕੀਤੀ, ਉਸ ਨੂੰ ਖਾਲਸਾ ਰਵਾਇਤਾਂ ਦੇ ਅਨੁਸਾਰ ਸਜ਼ਾ ਜ਼ਰੂਰ ਮਿਲਦੀ ਹੈ। ਹਜ਼ੂਰ ਸਾਹਿਬ ਕੁਝ ਅਜਿਹਾ ਵਰਤਿਆ ਜਿਸ ਨੂੰ ਸੁਣ ਕੇ ਤੁਹਾਡੀ ਹੈਰਾਨੀ ਦੀ ਹੱਦ ਨਹੀਂ ਰਹੇਗੀ। ਸਰਦਾਰ ਸੁਰਿੰਦਰ ਸਿੰਘ ਹੁਣੀ ਦੱਸਦੇ ਨੇ ਕਿ ਅਸੀਂ ਕੁਝ ਸਮਾਂ ਪਹਿਲਾਂ ਆਪਣੀ ਕਾਰ ਦੇ ਵਿੱਚ ਕੁਝ ਗੁਰਸਿੱਖਾਂ ਦੇ ਨਾਲ ਸ੍ਰੀ ਹਜ਼ੂਰ ਸਾਹਿਬ ਦੀ ਯਾਤਰਾ ਕਰਨ ਦੇ ਲਈ ਗਏ। ਹਜ਼ੂਰ ਸਾਹਿਬ ਤੋਂ ਕੁਝ ਕੁ ਕਿਲੋਮੀਟਰ ਪਹਿਲਾਂ ਅਸੀਂ ਆਪਣੀ ਕਾਰ ਰੋਕੀ। ਉੱਥੇ ਉਹਨਾਂ ਦੇ ਦੱਸਣ ਅਨੁਸਾਰ ਉਹਨਾਂ ਨੇ ਇੱਕ ਕਾਨਿਆਂ ਦੀ ਬਣੀ ਛੰਨ ਦੇਖੀ। ਦੇ ਅੰਦਰੋਂ ਉਹਨਾਂ ਨੂੰ ਸ੍ਰੀ sukhmani sahib ਜੀ ਦੀ ਬਾਣੀ ਦੀ ਆਵਾਜ਼ ਆ ਰਹੀ ਸੀ। ਬਾਣੀ ਦੀ ਆਵਾਜ਼ ਸੁਣ ਕੇ ਸਾਰੇ ਸਿੰਘ ਬਹੁਤ ਹੈਰਾਨ ਹੋਏ ਤੇ ਸਾਰੇ ਸਿੰਘ ਉਸ ਛੰਨ ਦੇ ਅੰਦਰ ਚਲੇ ਗਏ। ਅੰਦਰ ਇੱਕ ਸਾਧੂ ਮਹਾਂਪੁਰਖਾਂ ਵਾਲੀ ਦਿੱਖ ਦਾ ਬੰਦਾ, ਜੋ ਕਿ ਬੜਾ ਹੀ ਬਜ਼ੁਰਗ ਸੀ, ਉਹ ਬੈਠਾ ਹੋਇਆ ਅੱਖਾਂ ਬੰਦ ਕਰਕੇ ਸ੍ਰੀ sukhmani sahib ਜੀ ਦਾ ਪਾਠ ਕਰ ਰਿਹਾ ਸੀ। ਗੁਰਬਾਣੀ ਦਾ ਜਾਪ ਅੰਤਰ ਧਿਆਨ ਹੋ ਕੇ ਕਰ ਰਿਹਾ ਸੀ। ਸੁਰਿੰਦਰ ਸਿੰਘ ਦੇ ਦੱਸਣ ਦੇ ਅਨੁਸਾਰ ਅਸੀਂ ਉਸ ਨੂੰ ਉਸ ਸਮੇਂ ਬੁਲਾਉਣਾ ਠੀਕ ਨਹੀਂ ਸਮਝਿਆ ਤੇ ਉੱਥੇ ਬੈਠ ਕੇ ਪਾਠ ਸੁਣਨ ਲੱਗ ਪਏ। ਜਦ ਉਹਨਾਂ ਨੇ ਪਾਠ ਦਾ ਭੋਗ ਪਾ ਕੇ ਅੱਖਾਂ ਖੋਲ੍ਹੀਆਂ ਤੇ ਉਹਨਾਂ ਨੇ ਸਾਨੂੰ ਦੇਖਿਆ। ਫਿਰ ਅਸੀਂ ਉਹਨਾਂ ਨੂੰ ਬੁਲਾਇਆ ਤੇ ਉਹ ਕਹਿਣ ਲੱਗੇ, ਤੁਸੀਂ ਕਿੱਥੋਂ ਆਏ ਹੋ ਤੇ ਕਿੱਥੇ ਚੱਲੇ ਹੋ? ਅਸੀਂ ਉਹਨਾਂ ਨੂੰ ਦੱਸਿਆ, ਅਸੀਂ ਪੰਜਾਬ ਤੋਂ ਆਏ ਹਾਂ ਤੇ ਸ੍ਰੀ ਹਜ਼ੂਰ ਸਾਹਿਬ ਜੀ ਦੇ ਦਰਸ਼ਨ ਕਰਨ ਚੱਲੇ ਹਾਂ। ਉਹ ਸੰਤ ਮਹਾਂਪੁਰਖਾਂ ਵਾਲੀ ਦਿੱਖ ਵਾਲਾ ਬੰਦਾ ਕੁਝ ਮਿੰਟ ਚੁੱਪ ਰਿਹਾ ਤੇ ਫਿਰ ਬਾਅਦ ਵਿੱਚ ਉੱਚੀ ਉੱਚੀ ਰੋਣ ਲੱਗ ਪਿਆ। ਤੇ ਸੁਰਿੰਦਰ ਸਿੰਘ ਹੁਣੀ ਦੱਸਦੇ ਨੇ ਕਿ ਅਸੀਂ ਉਸ ਨੂੰ ਰੋਂਦਾ ਦੇਖ ਕੇ ਹੈਰਾਨੀ ਨਾਲ ਪੁੱਛਿਆ ਕਿ ਤੁਸੀਂ ਰੋ ਕਿਉਂ ਰਹੇ ਹੋ? ਤੇ ਫਿਰ ਜੋ ਉਹਨੇ ਦੱਸਿਆ, ਉਹ ਸੁਣ ਕੇ ਸਾਡੇ ਪੈਰਾਂ ਹੇਠਿਓਂ ਜ਼ਮੀਨ ਹੀ ਨਿਕਲ ਗਈ। ਉਸਨੇ ਦੱਸਿਆ ਕਿ ਮੈਂ ਪੰਜਾਬ ਵਿੱਚ ਕਿਸੇ ਪਿੰਡ ਦੇ ਵਿੱਚ ਇੱਕ ਗ੍ਰੰਥੀ ਸਿੰਘ ਦੀ ਗੁਰਦੁਆਰਾ ਸਾਹਿਬ ਸੇਵਾ ਨਿਭਾਉਂਦਾ ਸੀ। ਪਿੰਡ ਦੇ ਗੁਰੂ ਘਰ ਤੋਂ ਹਰ ਮਹੀਨੇ ਮੈਨੂੰ ਚੰਗੀ ਤਨਖਾਹ ਮਿਲਦੀ ਸੀ। ਪਿੰਡ ਵੀ ਕਾਫੀ ਵੱਡਾ ਸੀ ਤੇ ਲੋਕ ਆਏ ਦਿਨ ਹੀ ਸਹਿਜ ਪਾਠ ਕਰਵਾਉਂਦੇ ਰਹਿੰਦੇ ਸਨ। ਉਹਨਾਂ ਦੇ ਵਿੱਚੋਂ ਵੀ ਮੈਨੂੰ ਕਾਫੀ ਮਾਇਆ ਬਚਦੀ ਸੀ। ਪਹਿਲਾਂ ਪਹਿਲ ਤਾਂ ਮੈਨੂੰ ਪੈਸੇ ਦੀ ਲਾਲਚ ਨਹੀਂ ਹੁੰਦੀ ਸੀ, ਪਰ ਹੌਲੀ ਹੌਲੀ ਮੇਰਾ ਪੈਸੇ ਦਾ ਲਾਲਚ ਜ਼ਿਆਦਾ ਵਧਣ ਲੱਗਿਆ। ਇਕੱਠੇ ਹੀ ਤਿੰਨ ਚਾਰ ਸਹਿਜ ਪਾਠ ਕਰਨ ਦੀ ਸੰਗਤ ਦੇ ਕੋਲੋਂ ਭੇਟਾ ਲੈ ਲੈਣੀ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਸਹਿਜ ਪਾਠ ਕਰਨ ਲਈ ਆਰੰਭਤਾ ਕਰ ਦੇਣੀ। ਇਹ ਸਿਲਸਿਲਾ ਲੰਬੇ ਸਮੇਂ ਲਈ ਚੱਲਦਾ ਰਿਹਾ। ਮੈਂ ਇਸੇ ਤਰ੍ਹਾਂ ਕਈ ਸਹਿਜ ਪਾਠਾਂ ਦੀ ਭੇਟਾ ਲੈ ਲੈਂਦਾ ਸੀ ਤੇ ਟਾਈਮ ਬਚਾਉਣ ਦੇ ਲਈ ਗੁਰੂ ਗ੍ਰੰਥ ਸਾਹਿਬ ਜੀ ਤੋਂ ਸਹਿਜ ਪਾਠ ਪੂਰਾ ਨਹੀਂ ਕਰਦਾ ਸੀ ਤੇ ਅੰਗ ਕਰਨ ਤੋਂ ਬਿਨਾਂ ਹੀ ਮੈਂ ਸਮਾਪਤੀ ਦੀ ਅਰਦਾਸ ਕਰਕੇ ਭੋਗ ਪਾ ਦਿੰਦਾ ਸੀ।
ਇਸੇ ਤਰ੍ਹਾਂ ਇੱਕ ਦਿਨ ਮੈਂ ਕੁਝ ਕੁ ਅੰਗ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਸਹਿਜ ਪਾਠ ਦੇ ਕੀਤੇ ਤੇ ਬਾਕੀ ਅੰਗ ਕੀਤੇ ਤੋਂ ਬਿਨਾਂ ਹੀ ਭੋਗ ਪਾ ਕੇ ਸਮਾਪਤੀ ਦੀ ਅਰਦਾਸ ਕਰ ਦਿੱਤੀ। ਉਸ ਦਿਨ ਮੈਂ ਚੰਗਾ ਭਲਾ ਸੀ ਤੇ ਘਰ ਜਾ ਕੇ ਰਾਤ ਨੂੰ ਸੌਂ ਗਿਆ। ਜਦ ਮੈਂ ਸਵੇਰੇ ਉੱਠਿਆ, ਮੇਰੇ ਦੋਨਾਂ ਹੱਥਾਂ ਤੇ ਛਾਲੇ ਪਏ ਹੋਏ ਸਨ ਤੇ 2 ਦਿਨਾਂ ਦੇ ਵਿੱਚ ਵਿੱਚ ਹੀ ਇਹਨਾਂ ਛਾਲਿਆਂ ਦੇ ਨਾਲ ਮੇਰਾ ਪੂਰਾ ਸਰੀਰ ਭਰ ਗਿਆ। ਬਾਅਦ ਮੈਂ ਆਪਣਾ ਕਾਫੀ ਇਲਾਜ ਕਰਾਇਆ, ਪਰ ਇਹ ਛਾਲੇ ਹਟਣ ਦਾ ਨਾਮ ਨਹੀਂ ਲੈ ਰਹੇ ਸਨ। ਅੰਤ ਮੈਨੂੰ ਡਾਕਟਰਾਂ ਨੇ ਕਹਿ ਦਿੱਤਾ ਕਿ ਤੈਨੂੰ ਕੋਹੜ ਹੋ ਗਿਆ ਹੈ। ਤੇ ਮੇਰੇ ਸਰੀਰ ਦੇ ਵਿੱਚੋਂ ਗੰਦੀ ਬਦਬੂ ਆਉਣ ਲੱਗੀ ਤੇ ਮੇਰੇ ਘਰ ਵਾਲੇ ਮੈਨੂੰ ਘਰੋਂ ਕੱਢ ਕੇ ਪਿੰਡ ਦੀ ਜੂਹ ਤੇ ਛੱਡ ਆਏ। ਤੇ ਉਸ ਦਿਨ ਤੋਂ ਮੈਨੂੰ ਹਰ ਰੋਜ਼ ਰਾਤ ਨੂੰ ਸੁਪਨੇ ਵਿੱਚ ਇਹ ਆਵਾਜ਼ ਆਉਣ ਲੱਗੀ ਕਿ ਤੂੰ ਬਿਨਾਂ ਸਹਿਜ ਪਾਠ ਕੀਤੇ, ਬਿਨਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗਾਂ ਨੂੰ ਪੜ੍ਹੇ ਸਹਿਜ ਪਾਠ ਦਾ ਭੋਗ ਪਾਉਂਦਾ ਸੀ, ਤੈਨੂੰ ਇਸੇ ਗੱਲ ਦੀ ਸਜ਼ਾ ਮਿਲ ਰਹੀ ਹੈ। ਤੇ ਇਹ ਆਵਾਜ਼ ਮੈਨੂੰ ਹਰ ਰੋਜ਼ ਸੁਪਨੇ ਦੇ ਵਿੱਚ ਸੁਣਾਈ ਦੇਣ ਲੱਗ ਪਈ। ਫਿਰ ਇੱਕ ਦਿਨ ਮੈਂ ਅਰਦਾਸ ਕੀਤੀ ਤੇ ਆਪਣੀ ਰੋ ਰੋ ਕੇ ਗਲਤੀ ਮੰਨੀ, ਹੇ ਧੰਨ ਗੁਰੂ ਨਾਨਕ, ਮੈਨੂੰ ਮਾਫ ਕਰ ਦੇ, ਮੇਰੇ ਤੋਂ ਗਲਤੀ ਹੋ ਗਈ ਹੈ, ਤੂੰ ਬਖਸ਼ਣਹਾਰ ਹੈ। ਉਸ ਤੋਂ ਦੂਸਰੇ ਦਿਨ ਹੀ ਮੇਰੇ ਕੋਲ ਇੱਕ ਮਹਾਂਪੁਰਸ਼ ਆਉਂਦੇ ਹਨ ਤੇ ਮੈਨੂੰ ਸਿੱਧਾ ਆਣ ਕੇ ਕਹਿੰਦੇ ਨੇ ਕਿ ਕੋਹੜੀਆ, ਆ ਗਿਆ ਤੈਨੂੰ ਸਵਾਦ ਪੈਸਿਆਂ ਨੂੰ ਜੱਫੀ ਪਾਉਣ ਦਾ, ਤੈਨੂੰ ਉਹ ਪੈਸਾ ਹੀ ਸੱਪ ਬਣ ਕੇ ਡੱਸ ਰਿਹਾ ਹੈ, ਤੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰ ਰਿਹਾ ਸੀ। ਤੇ ਮੈਂ ਉਹਨਾਂ ਮਹਾਂਪੁਰਖਾਂ ਦੇ ਅੱਗੇ ਹੱਥ ਜੋੜ ਕੇ ਰੋਣ ਲੱਗਿਆ ਤੇ ਮੈਂ ਉਹਨਾਂ ਨੂੰ ਕਿਹਾ, ਮਹਾਂਪੁਰਖੋ, ਮੈਂ ਪੈਸੇ ਦੀ ਲਾਲਚ ਵਿੱਚ ਸਭ ਕੁਝ ਭੁੱਲ ਬੈਠਾ ਸੀ, ਮੈਨੂੰ ਬਖਸ਼ਾ ਦਿਓ, ਮੈਨੂੰ ਮਾਫ ਕਰ ਦਿਓ। ਤੇ ਉਸਨੇ ਦੱਸਿਆ ਕਿ ਉਹ ਸਾਧੂ ਮਹਾਤਮਾ ਉਸ ਸਮੇਂ ਸ੍ਰੀ ਹਜ਼ੂਰ ਸਾਹਿਬ ਯਾਤਰਾ ਨੂੰ ਚੱਲੇ ਸਨ। ਉਹ ਸਾਧੂ ਮਹਾਂਪੁਰਖ ਮੈਨੂੰ ਕਹਿਣ ਲੱਗੇ, ਉੱਠ ਤੇ ਮੇਰੇ ਨਾਲ ਯਾਤਰਾ ਤੇ ਚੱਲ। ਜਿਵੇਂ ਜਿਵੇਂ ਮੈਂ ਸਾਧੂ ਮਹਾਂਪੁਰਖਾਂ ਦੇ ਪਿੱਛੇ ਪਿੱਛੇ ਚੱਲਦਾ ਰਿਹਾ, ਉਸੇ ਤਰ੍ਹਾਂ ਮੇਰੇ ਸਰੀਰ ਤੋਂ ਉਹ ਕੋਹੜ ਹਟਦਾ ਰਿਹਾ। ਤੇ ਉਹਨਾਂ ਮਹਾਂਪੁਰਖਾਂ ਨੇ ਮੈਨੂੰ ਸ੍ਰੀ ਹਜ਼ੂਰ ਸਾਹਿਬ ਤੋਂ ਕੁਝ ਕੁ ਕਿਲੋਮੀਟਰ ਤੇ ਆਣ ਕੇ ਕਿਹਾ ਕਿ ਤੂੰ ਆਪਣੇ ਅੰਤਲੇ ਸਵਾਸਾਂ ਤੱਕ ਇਸ ਜਗ੍ਹਾ ਤੇ ਬੈਠ ਕੇ ਸ੍ਰੀ sukhmani sahib ਜੀ ਦਾ ਜਾਪ ਕਰਨਾ ਹੈ ਤੇ ਕਦੀ ਵੀ ਆਪਣੀ ਜ਼ਿੰਦਗੀ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮੱਥੇ ਨਹੀਂ ਲੱਗਣਾ। ਤੇ ਉਹਨਾਂ ਨੇ ਇਸੇ ਸਥਾਨ ਤੇ ਮੈਨੂੰ ਰਹਿ ਕੇ ਕਈ ਲੱਖ ਸ੍ਰੀ sukhmani sahib ਜੀ ਦੇ ਪਾਠ ਅਤੇ ਹੋਰ ਕਈ ਬਾਣੀਆਂ ਪੜ੍ਹਨ ਦੀ ਹਦਾਇਤ ਕੀਤੀ ਹੈ। ਤੇ ਉਹ ਸੁਰਿੰਦਰ ਸਿੰਘ ਨੇ ਕਿਹਾ ਕਿ ਉਹ ਸਾਧੂ ਮਹਾਂਪੁਰਖਾਂ ਵਾਲੀ ਦਿੱਖ ਵਾਲਾ ਬੰਦਾ ਸਾਨੂੰ ਕਹਿਣ ਲੱਗਾ ਕਿ ਮੈਂ ਰੋ ਤਾਂ ਰਿਹਾ ਹਾਂ ਕਿ ਮੈਂ ਹੁਣ ਕਦੀ ਵੀ ਆਪਣੀ ਜ਼ਿੰਦਗੀ ਵਿੱਚ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਨਹੀਂ ਕਰ ਸਕਦਾ। ਤੁਸੀਂ ਕਿੰਨੇ ਭਾਗਾਂ ਵਾਲੇ ਹੋ ਜੋ ਹਰ ਰੋਜ਼ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਦੇ ਹੋ।